ਬਾਕੀ ਆਪਣਾ ammy virk ਜੀ ਨੇ, sargun mehta ਜੀ ਨੇ, nimrat khaira ਨੇ ਐਕਟਿੰਗ ਦੇ ਵੱਟ ਕੱਢਤੇ, ਨਿਰਮਲ ਰਿਸ਼ੀ।
ਕਰਦੇ ਹੋ ਕਿ saunkan saunkanay three ਵੀ ਆਏ, ਅੱਗੇ ਸੀਰੀਜ਼ ਚੱਲਦੀ?
ਸੋਕਣੇ ਸੋਕਣੇ ਦਸ ਤੱਕ ਆਣੀ ਚਾਹੀਦੀ ਹੈ।
ਸਭ ਤੋਂ ਵਧੀਆ ਕੀ ਲੱਗਿਆ?
ਸਭ ਤੋਂ ਵਧੀਆ ਸਭ ਕੁਝ ਹੀ ਵਧੀਆ ਸੀਗਾ, ਮਤਲਬ ਤਾਂ ਗਣਾਈ ਹੈ ਨਾ ਜੇ ਘੱਟ ਹੀ ਵਧੀਆ, ਬਹੁਤ ਜ਼ਿਆਦਾ ਵਧੀਆ ਸੀ ਸਭ। ਮੋਨਿਕਾ ਬਲੂਚੀ।
ਹਾਂ, ਮੋਨਿਕਾ ਬਲੂਚੀ ਮੈਨੂੰ ਦੇ ਦਿਓ।
ਵਧੀਆ ਐਂਟਰਟੇਨਮੈਂਟ ਆ। ਸਿਕਸ ਲਗਾਤਾਰ ਹੀ ਚੱਲਣਾ ਚਾਹੀਦਾ ਇਹ ਸਿਲਸਿਲਾ।
ਤੇ ਫਿਰ ਉਮੀਦ ਕੀ ਕਰ ਰਹੇ ਹੋ, ਉਹਨਾਂ ਵਿੱਚ ਸੌਂਕਣਾਂ ਦੀ ਗਿਣਤੀ ਵੀ ਵਧਣੀ ਚਾਹੀਦੀ?
ਵਧੀਆ ਜਾਣ, ਵਧੀਆ ਜਾਣ, ਸਾਨੂੰ ਵੀ ਵਿੱਚ ਲੈ ਲੈਣ।
Saunkan Saunkanay two ਰਿਲੀਜ਼ ਹੋ ਚੁੱਕੀ ਹੈ ਤੇ ਪਹਿਲਾਂ ਵਾਂਗ ਇਸ ਫਿਲਮ ਵਿੱਚ ਵੀ ਉਹੀ ਖਾਸ ਕੈਰੈਕਟਰਸ ਨੇ ਜਿਨ੍ਹਾਂ ਨੂੰ ਲੋਕ ਪਸੰਦ ਕਰ ਰਹੇ ਨੇ, ਜਿਵੇਂ ammy virk ਦਾ ਜੋ ਕਿਰਦਾਰ ਹੈ, ਪਤਨੀਆਂ ਦੇ ਵਿੱਚ ਫਸੇ ਹੋਏ ammy virk ਇਸ ਵਾਰ ਨਜ਼ਰ ਆ ਰਹੇ ਨੇ। ਪਿਛਲੀ ਵਾਰ ਦੀ ਤਰ੍ਹਾਂ, ਪਿਛਲੀ ਵਾਰ ਦੋ ਪਤਨੀਆਂ ਸੀ, ਇਸ ਵਾਰ ਤਿੰਨ ਪਤਨੀਆਂ, ਯਾਨੀ ਕਿ ਤਿੰਨ ਸੌਂਕਣਾਂ ਆਪਸ ਵਿੱਚ ਭਿੜਦੀਆਂ ਹੋਈਆਂ ਤੁਹਾਨੂੰ ਨਜ਼ਰ ਆਉਣਗੀਆਂ। ਤੇ ਇਸ ਸਮੇਂ ਜੋ ਲੋਕ ਇਸ ਫਿਲਮ ਨੂੰ ਦੇਖ ਕੇ ਬਾਹਰ ਆ ਰਹੇ ਨੇ, ਉਹਨਾਂ ਨਾਲ ਗੱਲ ਕਰਦੇ ਆ, ਕੀ ਕਹਿਣਾ ਹੈ ਉਹਨਾਂ ਦਾ, ਕਿਉਂ ਉਹ ਇਸ ਫਿਲਮ ਨੂੰ ਪਸੰਦ ਕਰ ਰਹੇ ਨੇ, ਕਿਉਂ ਹੋਰ ਲੋਕ ਇਸ ਫਿਲਮ ਨੂੰ ਵੇਖਣ ਨੂੰ, ਆਓ ਜਾਣਦੇ। ਕੀ ਕਹੋਗੇ ਫਿਲਮ ਬਾਰੇ?
ਮੈਡਮ, ਫਿਲਮ ਬਹੁਤ ਜ਼ਬਰਦਸਤ ਹੈ, ਆਪਣੀ ਇਮਿਊਨਿਟੀ ਬੂਸਟਰ ਫਿਲਮ ਹੈ ਤੇ ਡਾਇਲੋਗ ਹੀ ਚੇਂਜ ਕਰਤਾ। Watching Saunkan Saunkanay two, keep the doctor away. ਅਨਾਰ ਦਾ ਜੂਸ ਪੀਣ ਦੀ ਲੋੜ ਨਹੀਂ ਹੈ, ਫਿਲਮ ਚ ਇੰਨਾ ਹਾਸਾ ਹੈ, ਤੁਹਾਡਾ ਖੂਨ ਵੱਧ ਜਾਊਗਾ। ਫਿਲਮ ਦਾ ਜਿਹੜਾ ਮੈਂ ਪਹਿਲੀ ਵਾਰੀ ਦੇਖਿਆ ਥੀਏਟਰ 'ਚ ਮੈਂ ਬੈਠਾ ਸੀ ਤੇ ਫਿਲਮ ਦੀ ਆਵਾਜ਼ ਤਾਂ ਆਈ ਰਹੀ ਤੇ ਹਾਸਿਆਂ ਦੀ ਬਹੁਤ ਆਵਾਜ਼ ਆ ਰਹੀ ਸੀ। ਬਾਕੀ ਆਪਣਾ ammy virk ਜੀ ਨੇ, sargun mehta ਜੀ ਨੇ, nimrat khaira ਨੇ ਐਕਟਿੰਗ ਦੇ ਵੱਟ ਕੱਢਤੇ, ਨਿਰਮਲ ਰਿਸ਼ੀ ਜੀ ਨੇ ਵੀ ਬਹੁਤ ਵਧੀਆ ਐਕਟਿੰਗ ਕੀਤੀ ਹੈ ਤੇ ਕਰਮਜੀਤ ਅਨਮੋਲ ਜੀ ਨੇ ਵੀ। ਜਿਹੜੇ ਆਪਣੇ ਹੈਗੇ sargun mehta ਜੀ, ਉਹਨਾਂ ਦਾ ਡਬਲ ਰੋਲ ਜਿਹੜਾ ਕੀਤਾ ਹੈ, ਦੋਨੋਂ ਕਿਰਦਾਰ ਬੜੀ ਵਧੀਆ ਤਰ੍ਹਾਂ ਨਿਭਾਏ ਹੈ। ਤੇ ਲਾਈਫ 'ਚ ਦੇਖੋ ਹਰੇਕ ਦੇ ਸਟ੍ਰੈਸ ਆਉਂਦਾ ਹੈ, ਹਨਾ, ਹੁੰਦਾ ਹੈ, ਤੇ ਇਸ ਤਰ੍ਹਾਂ ਦੀ ਫਿਲਮ ਦੇਖੋ ਤਾਂ ਸਟ੍ਰੈਸ ਫ੍ਰੀ ਹੋਵੋਗੇ।
ਰੂਪੀ ਗਿੱਲ ਤੇ ਉਥੇ ਹੀ ਅ, ਪ੍ਰਿੰਸ ਦਾ ਛੋਟਾ ਜਿਹਾ ਰੋਲ ਸੀ, ਉਹਨਾਂ ਬਾਰੇ ਕੀ?
ਉਹਨਾਂ ਨੇ ਵੀ ਬਹੁਤ ਵਧੀਆ ਐਕਟਿੰਗ ਕੀਤੀ ਹੈ ਜੀ, ਉਹ ਇੱਕ ਟਵਿਸਟ ਹੁੰਦਾ ਹੈ, ਉਹਨਾਂ ਨੇ ਵੀ ਬਹੁਤ ਹਾਸੇ ਵਾਲਾ ਰੋਲ ਕੀਤਾ ਹੈਗਾ।
ਉਮੀਦ ਕਰਦੇ ਹੋ ਕਿ saunkan saunkanay three ਵੀ ਆਏ, ਅੱਗੇ ਸੀਰੀਜ਼ ਚੱਲਦੀ?
ਸੋਕਣੇ ਸੋਕਣੇ ਦਸ ਤੱਕ ਆਣੀ ਚਾਹੀਦੀ ਹੈ।
ਤੇ ਸੌਂਕਣਾਂ ਦੀ ਗਿਣਤੀ ਵੀ ਵਧਣੀ ਚਾਹੀਦੀ?
ਹਾਂਜੀ।
ਸੌਂਕਣਾਂ ਦੀ ਗਿਣਤੀ ਵੀ ਵਧਣੀ ਚਾਹੀਦੀ?
ਹਾਂਜੀ ਹਾਂਜੀ, ਦੇਖੋ ਕਮੇਡੀ ਦਾ ਕਨਸੈਪਟ ਹੈ ਇੱਕ, ਹਨਾ, ਕਿਵੇਂ ਦਿਖਾਉਂਦੇ ਆ, ਕਿਵੇਂ ਤੀਵੀਆਂ ਲੜਦੀਆਂ, ਉਹ ਵੀ ਬੜੇ ਹਾਸੇ।
ਥੋੜਾ ਜਿਹਾ ammy virk ਦਾ ਵੀ ਸੋਚ ਲਿਓ।
ਹਾਂਜੀ ਹਾਂਜੀ, ਥੋੜੇ ਹਾਸੇ ਦੇ ਕਿਰਦਾਰ ਦਾ ਆਇਆ। ਹਾਂਜੀ ਹਾਂਜੀ।
ਬਹੁਤ ਵਧੀਆ ਜੀ, ਪੈਸਾ ਵਸੂਲ ਹੈ ਜੀ।
ਸਭ ਤੋਂ ਵਧੀਆ ਕੀ ਲੱਗਿਆ?
ਸਾਰੀ ਫਿਲਮ ਵਧੀਆ ਸੀ, ਹਰ ਪੰਚ ਇੱਕਦਮ ਜ਼ਬਰਦਸਤ।
ਆਏ ਕਹਿੰਦੇ ਇੱਕ ਸੌਂਕਣ ਸਾਂਭਣੀ ਵੀ ਔਖੀ ਹੁੰਦੀ ਹੈ, ਇੱਥੇ ਤਾਂ ਦੋ ਦੋ ਸਾਂਭੀ, ਟੋਟਲ ਤਿੰਨ ਹੋ ਗਈ। ਕਿਵੇਂ ਦੀ ਲੱਗੀ ਪੂਰੀ ਮੂਵੀ?
ਫੈਂਟਾਸਟਿਕ ਮੈਮ, ਬਹੁਤ ਹੀ ਵਧੀਆ, ਅ, ਬਹੁਤ ਡਿਫਰੈਂਟ ਕਾਮੇਡੀ ਲੱਗੀ ਹੈ। ਜਿਵੇਂ ਪਹਿਲਾਂ ਸੀਗਾ ਨਾ, ਜ- ਪਹਿਲਾਂ ਵਿੱਚ ਦੋ ਸੀਗੇ, ਹੁਣ ਇਹਦੇ ਵਿੱਚ ਤਿੰਨ ਨੇ, ਔਰ ਡਾਇਲੌਗ ਸਾਰਿਆਂ ਦੇ ਬਹੁਤ ਜ਼ਬਰਦਸਤ ਸੀ ਔਰ ਹਾਸਾ ਠੱਠਾ ਇੰਨਾ ਜ਼ਿਆਦਾ ਸੀ ਨਾ, ਮਤਲਬ ਅਸੀਂ ਲਾਸਟ ਤੱਕ ਪੂਰਾ ਇੰਜੋਏ ਕਰਿਆ ਉਸ ਫਿਲਮ ਨੂੰ।
ਕਿਹੋ ਜਿਹੀ ਲੱਗੀ ਮੂਵੀ?
ਮੈਮ, ਬਹੁਤ ਵਧੀਆ, ਬਹੁਤ ਵਧੀਆ ਸੀ।
ਸਭ ਤੋਂ ਵਧੀਆ ਕੀ ਲੱਗਿਆ?
ਮਤਲਬ ਸਾਰੀ ਫਿਲਮ ਹੀ ਵਧੀਆ ਸੀ।
ਐਜ਼ ਅ ਫੀਮੇਲ ਸੌਂਕਣ ਦੀ ਜਦੋਂ ਗੱਲ ਹੁੰਦੀ ਹੈ ਤਾਂ ਇੱਕ ਨਫ਼ਰਤ ਹੁੰਦੀ ਹੈ, ਪਰ ਇਸ ਮੂਵੀ ਵਿੱਚ ਕਿਵੇਂ ਦਾ ਸੀ?
ਤਿੰਨ ਘਰ ਵਾਲੀਆਂ ਸੀ, ਗਾਤਾ ਸੀਗਾ।
ਸਭ ਤੋਂ ਵਧੀਆ ਕਿਹੜਾ ਰੋਲ ਲੱਗਿਆ, ਕਿਹਨਾਂ ਦਾ ਰੋਲ ਲੱਗਿਆ?
ਅਹ ਵੈਸੇ ਤਾਂ ਦੋਨਾਂ ਦਾ ਵਧੀਆ ਸੀ, nimrat khaira ਦਾ ਔਰ ਅ, ਉਹਨਾਂ ਦਾ ਕੀ ਕਹਿੰਦੇ ਆਪਣਾ ammy virk ਦਾ, ਬਹੁਤ ਵਧੀਆ ਸੀ।
ਬਹੁਤ ਵਧੀਆ ਜੀ ਮੂਵੀ, ਬਹੁਤ ਸੋਹਣੀ ਤੇ ਹਿਊਮਰ ਬਹੁਤ ਜ਼ਿਆਦਾ ਸੀਗਾ। ਜੁੜੇ ਰਹੇ ਸਾਰੀ ਫਿਲਮ ਦੇ ਵਿੱਚ ਆਪਾਂ ਨਾਲ, ਪਤਾ ਨਹੀਂ ਲੱਗਾ ਕਿਹੜੇ ਵੇਲੇ ਸਮਾਂ ਖਤਮ ਹੋ ਗਿਆ ਜੀ।
ਸਭ ਤੋਂ ਵਧੀਆ ਕੀ ਲੱਗਿਆ?
ਸਭ ਤੋਂ ਵਧੀਆ ਸਭ ਕੁਝ ਹੀ ਵਧੀਆ ਹੈਗਾ, ਮਤਲਬ ਤਾਂ ਗਣਾਈ ਹੈ ਨਾ, ਜੇ ਘੱਟ ਹੀ ਵਧੀਆ, ਬਹੁਤ ਜ਼ਿਆਦਾ ਵਧੀਆ ਸੀ, ਸਭ ਕੁਝ ਹੀ ਵਧੀਆ ਹੈਗਾ, ਬੜਾ ਵਧੀਆ।
ਨਹੀਂ, ਸਭ ਤੋਂ ਵਧੀਆ ਪੰਚਾਇਤ ਹੀ ਜਿਹੜੀ ਲੱਗਦੀ ਸੀ, ਪੰਚਾਇਤ ਐਂਡ।
ਹਾਂ।
ਤੇ ਪਿਛਲੀ ਜਿਹੜੀ saunkan saunkanay ਸੀ ਉਹ
ਸਰਪੰਚ ਸਾਹਿਬ ਆਇਓ, ਆ ਸਾਡੇ ਸਰਪੰਚ ਆ।
ਵੇਖ ਸਕਦੇ ਹੋ, ਇੱਥੇ ਵੀ ਮਸਤੀ ਹੁੰਦੀ ਪੰਚਾਇਤ ਵਾਲੀ ਨਜ਼ਰ ਆ ਰਹੀ ਹੈ।
ਇਹ ਸਾਡੇ ਪਿੰਡ ਦੇ ਸਰਪੰਚ ਆ ਤੇ ਇਹ ਪੰਚਾਇਤਾਂ ਇਦਾਂ ਲਾ
ਥੋੜੀ ਦੇਰ ਛੱਡ ਦੋ ਜਿਹੜਾ ਸਰਪੰਚ
ਮੈਂ ਕਰਦਾ ਮੈਂ ਕਰਦਾ ਹਾਂ ਹਾਂਜੀ ਦੱਸੋ ਦੱਸੋ
ਬਿਜੀ ਬਹੁਤ ਰਹੇ।
ਪੰਚਾਇਤਾਂ ਉਦਾਂ ਲਾਉਣੀਆਂ ਜਿੱਦਾਂ ਫਿਲਮ 'ਚ ਲੱਗੀਆਂ।
ਪੁੱਛ। ਬਿਲਕੁਲ, ਪੰਚਾਇਤ ਬਹੁਤ ਵਧੀਆ ਸੀ ਮੈਡਮ ਉਹਨਾਂ ਦੀ। ਜੇ
ਤੁਸੀਂ ਰੋਲ ਛੋਟਾ ਜਿਹਾ ਪਲੇ ਕਰ ਦੋ, ਇਹਨਾਂ ਨੂੰ ਸਰਪੰਚ ਬਣਾ ਦਿੰਦੇ।
ਹਾਂਜੀ ਸਰਪੰਚ ਸਾਹਿਬ।
ਮੈਡਮ ਉਹਨਾਂ ਨੇ
ਸਰਪੰਚ ਸਾਹਿਬ, ਤਿੰਨ ਘਰ ਵਾਲੀਆਂ ਮੇਰੀਆਂ ਤੇ ਕਿਹੜੀ ਰੱਖਾਂ?
nimrat khaira,
ਯਾਰ ਇੱਕ ਮੈਨੂੰ ਵੀ ਦੇ ਦਿਓ।
ਮੋਨਿਕਾ ਬਲੂਚੀ।
ਹਾਂ, ਮੋਨਿਕਾ ਬਲੂਚੀ ਮੈਨੂੰ ਦੇ ਦਿਓ।
ਇਟਲੀ ਵਾਲੇ।
ਜੇ ਤੁਹਾਨੂੰ ਆਪਸ਼ਨ ਮਿਲੇ, ਤੁਸੀਂ ਕਿੰਨੀ ਰੱਖੋਗੇ, ਕਿਹੜੀ ਵਾਲੀ ਰੱਖੋਗੇ?
ਮੈਂ ਤਿੰਨੇ ਰੱਖ ਲੈਣੀਆਂ ਜੀ।
ਇੰਨੇ ਵੀ ਗੱਟਸ ਹੈ ਕਿ ਤਿੰਨੇ ਹੀ ਰੱਖ ਲੈਣੀ ਹੈ। ਕਹਿੰਦੇ ਸੌਂਕਣ ਇੱਕ ਵੀ ਰੱਖਣੀ ਔਖੀ ਹੁੰਦੀ ਹੈ ਤੇ ਇਹਦਾ ਤਿੰਨ ਤਿੰਨ ਰੱਖਣੀ ਹੈ।
ਵੀ ਝੱਲਦਾ ਸੀ, ਆਪਾਂ ਵੀ ਝੱਲਾਂਗੇ ਇਦਾਂ ਹੀ ਔਖੇ ਸੌਖੇ।
ਚੱਲ ਨਾ,
ਪਰੇਸ਼ਾਨ ਵੀ ਹੋ ਗਿਆ ਸੀ ਉਹ ਲਾਸਟ,
ਹਾਂਜੀ,
ਇਹਨੂੰ
ਛੱਡਣਾ ਵੀ ਚਾਹੁੰਦਾ ਸੀ, ਕਿਸੇ ਨਾਲ ਨਹੀਂ ਰਹਿਣਾ।
ਫਿਰ ਆਪਾਂ ਵੀ ਛੱਡ ਦਾਂਗੇ ਜੀ।
ਐ- ammy virk ਵੀ ਦੇ ਦਾਂਗੇ ਇਹਨੂੰ, ਚਾਰ ਚੌਵੇਂ ਰੱਖ ਲਈ ਤੂੰ, ਨਾਲ ammy virk ਵੀ ਚੱਲੂਗਾ।
ਮੈਂ ਕਹੂੰਗਾ ਜੀ ਬਹੁਤ ਮਜ਼ਾ ਆਇਆ, ਬਹੁਤ ਮਜ਼ਾ ਆਇਆ। ਬਾਕੀ ਵੇਖ ਲਓ ਜੇ ਕੋਈ ਇਹਨਾਂ ਨੂੰ ਤਿੰਨਾਂ
ਐਕਟਿੰਗ ਐਕਟਿੰਗ nimrat khaira ਦੀ ਬਹੁਤ ਸਿਰਾ ਹੈ, ਬਹੁਤ ਮਜ਼ਾ ਆਇਆ। ਨੈਚੁਰਲ ਜੀ ਜਿੱਦਾਂ ਹੈ ਨਾ, ਕੁਝ ਓਵਰ ਐਕਟਿੰਗ ਨਹੀਂ, ਬਹੁਤ ਮਜ਼ਾ ਆਇਆ ਵੇਖਣ ਦਾ।
ਜਦੋਂ ਆਪਸ ਵਿੱਚ ਲੜਦੀਆਂ ਦੋਵੇਂ, ਉਹ ਇੱਕ ਸੱਚੀ ਲੱਗ ਰਿਹਾ ਸੀ ਕਿ ਸੱਚੀ ਇੱਕ ਦੂਜੇ ਤੇ ਚੀਜ਼ਾਂ ਮਾਰ।
ਪਰ ਇਦਾਂ ਘਰਾਂ 'ਚ ਨਹੀਂ ਹੋਣਾ ਚਾਹੀਦਾ, ਇਹ ਤੇ ਇੱਥੇ ਆ, ਘਰਾਂ 'ਚ ਨਾ ਹੀ ਹੋਏ ਤੇ ਚੰਗੀ ਗੱਲ ਆ।
ਘਰਾਂ 'ਚ ਫਿਰ ਗੁਆਂਢੀ ਵੇਖਣ ਡਿਆ ਹੁੰਦੇ ਆ ਵੀ ਕੀ ਬਣ ਡਿਆ ਵਾ।
ਹਾਂਜੀ ਹਾਂਜੀ।
ਬਾਲੀਵੁੱਡ ਵਿੱਚ ਬਹੁਤ ਸਾਰੀ ਫਿਲਮਾਂ ਆਉਂਦੀਆਂ ਨੇ, ਪਰ ਕਾਮੇਡੀ ਲੈਵਲ ਦੀ ਜਦੋਂ ਗੱਲ ਕਰਦੇ ਹਾਂ ਤਾਂ saunkan saunkanay ਇੱਕ ਵੀ ਜਿਹੜੀ ਆਈ ਸੀ ਉਹ ਵੀ ਤੇ ਇਹ ਵੀ, ਕਿਵੇਂ ਦੋਹਾਂ ਨੂੰ ਕੰਪੈਰੀਜ਼ਨ ਕਰਦੇ ਹੋ?
ਪਹਿਲੀ ਜ਼ਿਆਦਾ ਵਧੀਆ ਸੀਗੀ, ਉਹ ਜ਼ਿਆਦਾ ਵਧੀਆ ਸੀਗਾ, ਇਹ ਥੋੜਾ ਜਿਹਾ ਚਲੋ ਲਾ ਲਓ ਖਿੱਚ ਧੂ ਕੇ ਕੀਤੀ ਥੋੜੀ ਜਿਹੀ ਫਿਲਮ, ਪਰ ਹੈ ਓਵਰਆਲ ਵਧੀਆ ਹੈਗੀ।
saunkan saunkanay ਤਿੰਨ ਵੀ ਆਉਣੀ ਚਾਹੀਦੀ
ਆਉਣੀ ਚਾਹੀਦੀ, ਆਉਣੀ ਚਾਹੀਦੀ, ਵਧੀਆ ਐਂਟਰਟੇਨਮੈਂਟ ਆ। ਸਿਕਸ ਲਗਾਤਾਰ ਹੀ ਚੱਲਣਾ ਚਾਹੀਦਾ ਇਹ ਸਿਲਸਿਲਾ।
ਤੇ ਫਿਰ ਉਮੀਦ ਕੀ ਕਰ ਰਹੇ ਹੋ, ਉਹਨਾਂ ਵਿੱਚ ਸੌਂਕਣਾਂ ਦੀ ਗਿਣਤੀ ਵੀ ਵਧਣੀ ਚਾਹੀਦੀ?
ਵਧੀਆ ਜਾਣ, ਵਧੀਆ ਜਾਣ, ਸਾਨੂੰ ਵੀ ਵਿੱਚ ਲੈ ਲੈਣ।
ਤਾਂ ਵੇਖਿਆ ਤੁਸੀਂ ਕਿ ਫਿਲਮ ਦੇਖਣ ਤੋਂ ਬਾਅਦ ਮਸਤੀ ਹੈ ਨਾ ਦਰਸ਼ਕਾਂ ਦੇ ਵਿੱਚ ਵੀ ਨਜ਼ਰ ਆ ਰਹੀ ਹੈ, ਕਿਉਂਕਿ saunkan saunkanay full comedy film ਹੈ ਤੇ ਪੂਰੀ ਫਿਲਮ ਵਿੱਚ ਇਹ ਤਮਾਮ ਦਰਸ਼ਕ ਇੰਜੋਏ ਕਰਦੇ ਹੋਏ ਨਜ਼ਰ ਆਏ। ਤੇ ਇਸ ਫਿਲਮ ਵਿੱਚ sargun mehta ਨੇ ਡਬਲ ਰੋਲ ਵੀ ਪਲੇ ਕੀਤਾ ਹੈ, ਯਾਨੀ ਕਿ ਜਿਹੜੀ ਤਿੰਨ ਸੌਂਕਣਾ ਹੈ ਤੇ ਉਹਨਾਂ ਵਿੱਚੋਂ ਦੋ ਰੋਲ ਜੋ ਪਲੇ ਕੀਤੇ ਹੈ ਉਹ sargun mehta ਨੇ ਕੀਤੇ ਹੈ ਤੇ ਉੱਥੇ nimrat khaira ਦੇ ਰੋਲ ਨੂੰ ਸਾਰੇ ਹੀ ਲੋਕ ਬਹੁਤ ਪਸੰਦ ਕਰ ਰਹੇ ਨੇ।